ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬਾਜਾਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਬਾਈ ਦਾ ਜਿਹੜਾ ਘਰ ਹੈ ਬਠਿੰਡੇ ਤੋਂ ਮਿੱਤਰੋ, ਜਦੋਂ ਆਪਾਂ ਬਾਜੇਖਾਨੇ ਨੂੰ ਜਾਂਦੇ ਹਾਂ ਤੇ ਬਾਜਾਖਾਨੇ ਜਾਣ ਤੋਂ ਪਹਿਲਾਂ ਹੀ ਮਿੱਤਰੋ ਨਾਲਾ ਲੰਘਣ ਸਾਰ ਕਿਲੋਮੀਟਰ ਤੇ ਢਿੱਲੋਂ ਫਾਰਮ ਦੇ ਨਾਂ ਤੇ ਬਾਈ ਦਾ ਫਾਰਮ ਬਣਾਇਆ ਵਾ, ਖੇਤ ਦਾ ਬਾਈ ਦੇ ਘਰ ਹੈ। ਸੁਖਬੀਰ ਬਾਈ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਤੇ ਜੇ ਆਪਾਂ ਮੱਝ ਦੀ ਗੱਲ ਗੱਲ ਕਰਕੇ ਮਿੱਤਰੋ, ਝੋਟੀ ਦੀ ਬਹੁਤ ਚੰਗੀ ਤੇ ਮਾਂ ਦਾ ਰਿਕਾਰਡ ਵੀ ਮਿੱਤਰੋ ਬਹੁਤ ਚੰਗਾ। ਤੇ ਜਿਹੜੀ ਪੂਰੀ ਵੈਸੇ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ। ਪਹਿਲਾਂ ਤੁਹਾਨੂੰ ਮੱਝ ਦੀ ਆਪਾਂ ਸਰੀਰ ਦੀ ਬਣਤਰ ਦਿਖਾ ਦਈਏ। ਕੱਦ ਭਾਵੇਂ ਮਿੱਤਰੋ ਨਾਰਮਲ ਹੈ ਤੇ ਫੇਸ ਕੁਆਲਿਟੀ ਤੇ ਮਿੱਤਰੋ ਬਹੁਤ ਚੰਗੀ ਤੇ ਚੰਗੀਆਂ ਮੁਰ੍ਹਾ ਨਸਲ ਦੇ ਵਿੱਚੋਂ ਆਪਾਂ ਕਹਾਂਗੇ ਵੀ ਆਉਂਦੀ ਹੈ। ਜਿਹੜੀ ਸਰੀਰ ਦੀ ਬਣਤਰ ਹੈ ਬਹੁਤ ਹੀ ਸੋਹਣੀ ਹੈ। ਤੇ ਦੁੱਧ ਵੀ ਬਾਈ ਕਹਿੰਦਾ ਪਹਿਲੇ ਸੂਏ ਬਹੁਤ ਚੰਗਾ ਕੱਢਿਆ ਤੇ ਦੂਜੇ ਸੂਏ ਵੀ ਮਿੱਤਰੋ ਚੰਗੇ ਕੱਢਣ ਦੀ ਉਮੀਦ ਆ। ਹਜੇ ਸੂਣ ਦੇ ਵਿੱਚ ਕੁਝ ਦਿਨ ਬਾਕੀ ਆ, ਵੈਸੇ ਸੂਣ ਦਾ ਪਤਾ ਨਹੀਂ ਹੁੰਦਾ, ਪਹਿਲਾਂ ਮਗਰੋਂ ਵੀ ਪਸ਼ੂ ਪਸ਼ੂ ਕਦੋਂ ਵੀ ਸੂ ਸਕਦਾ। ਤੇ ਜੇ ਆਪਾਂ ਮਾਂ ਦੀ ਗੱਲ ਕਰੀਏ ਮਿੱਤਰੋ, ਮਾਂ ਥੱਲੇ ਵੀ ਦੁੱਧ ਬਹੁਤ ਚੰਗਾ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਸੋ ਫੇਸ ਕੁਆਲਿਟੀ ਫਿਰ ਆਪਾਂ ਕਹਿੰਦੇ ਵੀ ਬਹੁਤ ਸੋਹਣੀ ਹੈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ।
ਤੇ ਘਰੇਲੂ ਹੀ ਪਸ਼ੂ ਆਪਣੇ?
ਹਾਂਜੀ ਬਾਈ, ਘਰੇਲੂ ਪਸ਼ੂ ਹੈ ਜੀ।
ਘਰੇਲੂ ਆ ਹਨਾ।
ਹਾਂਜੀ।
ਤੇ ਅੱਜ ਆਪਾਂ ਜਿਹੜੀ ਇਹ ਝੋਟੀ ਦਿਖਾ ਰਹੇ ਆ, ਇਹਦਾ ਮੇਨ ਸੂਆ ਜੀ?
ਮੇਨ ਦੂਜਾ ਸੂਆ ਜੀ।
ਦੂਜਾ ਸੂਆ ਸੂੰਦੀ ਆ, ਠੀਕ ਹੈ।
ਸੂੰਦੀ ਹੈ ਜੀ।
ਕਿੰਨੇ ਕੁ ਦਿਨ ਬਾਕੀ ਆ?
ਇਹ ਜੀ ਸੋਲਾਂ ਤਰੀਕ ਨੂੰ ਦਿਨ ਪੂਰੇ ਜੀ।
ਸੋਲਾਂ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ, ਮਤਲਬ ਵੀ ਇੱਕ ਦੋ ਦਿਨਾਂ ਤਾਈਂ ਹਨਾ।
ਪੂਰੇ ਹੈ, ਹਾਂਜੀ। ਇੱਕ ਦੋ ਦਿਨਾਂ ਤਾਈਂ ਜੀ।
ਤੇ ਦੁੱਧ ਇਹਨੇ ਕਿੰਨਾ ਕੱਢਿਆ ਸੀ ਜੀ?
ਪਹਿਲੇ ਟਾਈਮ ਜੀ ਸੱਤ ਲੀਟਰ ਡੰਗ ਦਾ ਦਿੱਤਾ ਜੀ।
ਮਤਲਬ ਚੌਦਾਂ ਕਿੱਲੋ, ਠੀਕ ਹੈ।
ਚੌਦਾਂ ਕਿਲੋ ਜੀ।
ਤੇ ਹਾਂ, ਮਾਂ ਥੱਲੇ ਕੀ ਰਿਕਾਰਡ ਆ ਜੀ ਮਾਂ ਦਾ?
ਤੇ ਬਾਕੀ ਇਹਦੀ ਇੱਧਰ ਮਾਂ ਖੜੀ ਹੈ ਜੀ। ਇਹਦਾ ਨੌਂ ਕਿਲੋ ਡੰਗ ਦਾ ਦੁੱਧ ਦਿੱਤਾ ਜੀ ਇਹਨੇ।
ਮਤਲਬ ਅਠਾਰਾਂ ਕਿੱਲੋ, ਠੀਕ ਹੈ।
ਅਠਾਰਾਂ ਕਿਲੋ ਜੀ।
ਹੁਣ ਜੇ ਆਪਾਂ ਮਾਂ ਥੱਲੇ ਅਠਾਰਾਂ ਤੇ ਧੀ ਨੇ ਚੌਦਾਂ ਲੀਟਰ ਕੱਢਿਆ ਪਹਿਲੇ ਸੂਏ ਹਨਾ।
ਹਾਂਜੀ।
ਤੇ ਇਹ ਕਿਹੜੇ ਟੀਕੇ ਦੀ ਹੈ ਜੀ?
ਇਹ ਮੋਹਰਾ ਦਾ ਜੀ, ਸੀਮਨ ਲੱਗਿਆ ਜੀ।
ਮੁਰ੍ਹਾ ਦਾ ਸਿਮਣ ਲੱਗਿਆ ਵੀ ਊਂ ਨਹੀਂ ਯਾਦ ਕੁਛ।
ਉਹ ਨਹੀਂ ਯਾਦ ਜੀ।
ਹੁਣ ਇਹਦੇ ਕਿਹੜਾ ਲੱਗਿਆ ਜੀ?
ਇੱਕ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ ਕੋਹੇਨੂਰ ਦਾ ਟੀਕਾ, ਡਾਕਟਰ ਕਾਕੂ ਦਬੜੀ ਖਾਨਾ ਜੀ ਲਗਾਇਆ ਜੀ।
ਕੋਹੇਨੂਰ ਦਾ ਟੀਕਾ ਲੱਗਿਆ, ਡਾਕਟਰ ਨੇ ਲਾਇਆ ਦਬੜੀ ਖਾਨੇ ਵਾਲੇ ਨੇ, ਕਾਕੂ, ਠੀਕ ਹੈ।
ਕਾਕੂ, ਡਾਕਟਰ ਕਾਕੂ। ਹਾਂਜੀ।
ਤੇ ਸੋਲਾਂ ਤਰੀਕ ਨੂੰ ਮਿੱਤਰੋ ਦਿਨ ਪੂਰੇ ਹੋਣੇ ਆ। ਤੋਰੇ ਜੀ ਮਾੜਾ ਨੂੰ ਫੇਰ ਆਪਾਂ ਜੇ ਆਹ ਪਿਛਲੇ ਸਾਲ ਦੀ ਬੱਚੀ ਆ,
ਹਾਂਜੀ, ਇਹ ਇੱਕ ਸਾਲ ਦੀ ਬੱਚੀ ਹੈ ਜੀ ਇਸੇ ਝੋਟੀ ਦੀ।
ਠੀਕ ਹੈ। ਕਿਹੜੇ ਸੀਮੈਂਟ ਦੀ ਹੈ ਇਹ?
ਇਹ ਲਾਡਲਾ ਬੁੱਲ ਦੀ ਬੱਚੀ ਹੈ ਜੀ।
ਲਾਡਲਾ ਬੁੱਲ, ਠੀਕ ਹੈ।
ਹਾਂਜੀ, ਇੱਕ ਸਾਲ ਦੀ ਹੋ ਗਈ ਜੀ।
ਓਕੇ, ਬਹੁਤ ਕੱਦ ਕਾਠ ਕਰ ਗਈ ਹੈ ਨਾ।
ਹਾਂਜੀ।
ਤੋਰੇ ਜੀ ਇਹਨੂੰ ਫਿਰ ਮਾੜਾ ਜਿਹਾ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ, ਸਰੀਰ ਦੀ ਬਣਤਰ, ਰੰਗ ਰੁੰਗ ਮਿੱਤਰੋ ਫੁੱਲ ਜੈਡ ਬਲੈਕ ਤੇ ਸਿਹਤ ਪੱਖੋਂ ਵੀ ਬਹੁਤ ਸੋਹਣੀ ਹੈ। ਤੇ ਤੋਰੇ ਜੀ ਹੋਰ ਮਾੜਾ ਜਿਹਾ। ਸੂਣ ਦੇ ਵਿੱਚ ਵੈਸੇ ਤਾਂ ਦੋ ਚਾਰ ਦਿਨ ਰਹਿੰਦੇ ਨੇ, ਪਰ ਪਤਾ ਕਦੋਂ ਕੋਈ ਨਹੀਂ, ਕਦੋਂ ਵੀ ਪਸ਼ੂ ਸੂ ਸਕਦਾ, ਫਿਕਸ ਹਵਾਨੇ ਦੀ ਹੈ।
ਬਣਤਰ ਸਰੀਰ ਦੀ ਬਹੁਤ ਸੋਹਣੀ ਹੈ ਤੇ ਦੁੱਧ ਪਹਿਲੇ ਸੂਏ ਮਿੱਤਰੋ ਚੌਦਾਂ ਲੀਟਰ ਕੱਢਣਾ ਹਰ ਪਸ਼ੂ ਦੇ ਵੱਸ ਦੀ ਗੱਲ ਨਹੀਂ। ਤੇ ਕਿੰਨਾ ਰੇਟ ਹੈ, ਕੀ ਬਾਈ ਦਾ ਫੋਨ ਨੰਬਰ ਆ, ਉਹ ਵੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੀ ਦੱਸਣ ਜਾ ਰਹੇ ਹਾਂ। ਹਾਂਜੀ ਬਾਈ ਜੀ, ਹੁਣ ਇਹਦਾ ਰੇਟ ਕੀ ਕਰਤਾ ਜੀ?
ਇੱਕ ਲੱਖ ਤੀਹ ਹਜ਼ਾਰ ਰੇਟ ਆ ਜੀ।
ਇੱਕ ਲੱਖ ਤੀਹ ਹਜ਼ਾਰ, ਮਾਣ ਤਾਣ ਹੋ ਜਾਊਗਾ।
ਹਾਂਜੀ, ਮਾਣ ਤਾਣ ਕਰ।
ਓਕੇ, ਫੋਨ ਨੰਬਰ ਜੀ ਆਪਣਾ?
ਚੁਰਾਨਵੇਂ ਛੇ ਤਰਤਾਲੀ ਜੀ, ਬਾਰਾਂ ਦੋ ਅਠੱਤਰ ਜੀ।
ਚੁਰਾਨਵੇਂ ਛੇ ਤਰਤਾਲੀ ਬਾਰਾਂ ਦੋ ਅਠੱਤਰ, ਚੁਰਾਨਵੇਂ ਛੇ ਤਰਤਾਲੀ ਬਾਰਾਂ ਦੋ ਅਠੱਤਰ ਬਾਈ ਦਾ ਫੋਨ ਨੰਬਰ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।